ਵਾਰਡ ਨੰਬਰ ਚੁਰਾਨਵੇਂ ਸ਼੍ਰੀ ਅਮਨ ਬੱਗਾ ਜੀ ਵੱਲੋਂ ਸਾਧੂ ਆਸ਼ਰਮ ਵਾਲੀ ਗਲੀ, ਤੀਹ ਫੁੱਟੀ ਰੋਡ, ਰਾਤ ਦਾ ਟਾਈਮ ਸਾਢੇ ਬਾਰਾਂ ਵੱਜ ਕੇ ਦਸ ਮਿੰਟ ਤੇ ਇੰਸਪੈਕਸ਼ਨ ਕਰਨ ਪਹੁੰਚੇ ਨੇ ਆਪ ਕੌਂਸਲਰ ਸਾਹਿਬ। ਸੁਪਰ ਸਕਸ਼ਨ ਹੋ ਰਹੀ ਹੈ ਜੀ ਲਾਈਨ। ਮਹੱਲੇ ਵਾਲਿਆਂ ਦੀ ਵੱਲੋਂ ਦਿੱਕਤ ਆ ਰਹੀ ਸੀਗੀ, ਲਾਈਨ ਤਿੰਨ ਚਾਰ ਦਿਨ ਤੋਂ ਬਹੁਤ ਦਿੱਕਤ ਸੀਗੀ। ਇਹ ਲਾਈਨ ਦੀ ਸਫਾਈ ਹੋਣੀ ਬਹੁਤ ਸਫਾਈ ਹੋਣ ਵਾਲੀ ਸੀਗੀ। ਕੌਂਸਲਰ ਸਾਹਿਬ ਵੱਲੋਂ ਆਪ ਇੰਸਪੈਕਸ਼ਨ ਕੀਤੀ ਜਾ ਰਹੀ ਹੈ ਲਾਈਨ ਦੀ। ਸੁਪਰ ਸਕਸ਼ਨ ਪਹੁੰਚੀ ਮੌਕੇ ਤੇ। ਸਾਧੂ ਆਸ਼ਰਮ ਵਾਲੀ ਗਲੀ, ਤੀਹ ਫੁੱਟੀ ਰੋਡ, ਕੌਂਸਲਰ ਸਾਹਿਬ ਆਪ ਆਏ ਨੇ ਮੌਕੇ ਤੇ।
ਨੈਕਸਟ ਵਾਲਾ ਇਸ ਤੋਂ ਬਾਅਦ ਕਿੰਨੇ ਕਰਨੇ ਆ ਆਪਾਂ?
ਉਸ ਤੋਂ ਬਾਅਦ ਇੱਕ ਰਹਿ ਗਿਆ ਸਰ।
ਇਹ ਕਰਕੇ ਤੀਹ ਫੁੱਟੀ ਰੋਡ ਦਾ ਵੀ ਆ ਜਾਂ ਗੈਤੀ ਹੈ।
ਤਿੰਨ ਚਾਰ ਦਿਨ ਤੋਂ ਬੜੀ ਦਿੱਕਤ ਆ ਰਹੀ ਸੀ, ਗੰਦਾ ਪਾਣੀ ਆ ਰਿਹਾ ਸੀਗਾ। ਕੌਂਸਲਰ ਸਾਹਿਬ ਵੱਲੋਂ ਆਪ ਖੜ ਕੇ ਬਾਰਾਂ ਵੱਜ ਕੇ ਗਿਆਰਾਂ ਮਿੰਟ ਹੋਏ ਜੀ। ਦੇਖੋ, ਕੌਂਸਲਰ ਸਾਹਿਬ ਆਪ ਇੰਸਪੈਕਸ਼ਨ ਕਰਨ ਆਏ ਨੇ ਮੌਕੇ ਤੇ। ਵਾਰਡ ਨੰਬਰ ਚੁਰਾਨਵੇਂ, ਸਾਧੂ ਆਸ਼ਰਮ ਵਾਲੀ ਗਲੀ, ਤੀਹ ਫੁੱਟੀ ਰੋਡ। ਵਾਰਡ ਨੰਬਰ ਚੁਰਾਨਵੇਂ ਸ਼੍ਰੀ ਅਮਨ ਬੱਗਾ ਜੀ ਵੱਲੋਂ ਸਾਧੂ ਆਸ਼ਰਮ ਵਾਲੀ ਗਲੀ, ਤੀਹ ਫੁੱਟੀ ਰੋਡ, ਰਾਤ ਦਾ ਟਾਈਮ ਸਾਢੇ ਬਾਰਾਂ ਵੱਜ ਕੇ ਦਸ ਮਿੰਟ ਤੇ ਇੰਸਪੈਕਸ਼ਨ ਕਰਨ ਪਹੁੰਚੇ ਨੇ ਆਪ ਕੌਂਸਲਰ ਸਾਹਿਬ। ਸੁਪਰ ਸਕਸ਼ਨ ਹੋ ਰਹੀ ਹੈ ਜੀ ਲਾਈਨ। ਮਹੱਲੇ ਵਾਲਿਆਂ ਦੀ ਵੱਲੋਂ ਦਿੱਕਤ ਆ ਰਹੀ ਸੀਗੀ, ਲਾਈਨ ਤਿੰਨ ਚਾਰ ਦਿਨ ਤੋਂ ਬਹੁਤ ਦਿੱਕਤ ਸੀਗੀ। ਇਹ ਲਾਈਨ ਦੀ ਸਫਾਈ ਹੋਣੀ ਬਹੁਤ ਸਫਾਈ ਹੋਣ ਵਾਲੀ ਸੀਗੀ। ਕੌਂਸਲਰ ਸਾਹਿਬ ਵੱਲੋਂ ਆਪ ਇੰਸਪੈਕਸ਼ਨ ਕੀਤੀ ਜਾ ਰਹੀ ਹੈ ਲਾਈਨ ਦੀ। ਸੁਪਰ ਸਕਸ਼ਨ ਪਹੁੰਚੀ ਮੌਕੇ ਤੇ। ਸਾਧੂ ਆਸ਼ਰਮ ਵਾਲੀ ਗਲੀ, ਤੀਹ ਫੁੱਟੀ ਰੋਡ।
ਕੌਂਸਲਰ ਸਾਹਿਬ ਆਪ ਆਏ ਨੇ ਮੌਕੇ ਤੇ।
ਨੈਕਸਟ ਵਾਲਾ ਇਸ ਤੋਂ ਬਾਅਦ ਕਿੰਨੇ ਕਰਨੇ ਆਪਾਂ?
ਉਸ ਤੋਂ ਬਾਅਦ ਇੱਕ ਰਹਿ ਗਿਆ ਸਰ।
ਇਹ ਕਰਕੇ ਤੀਹ ਫੁੱਟੀ ਰੋਡ ਦਾ ਵੀ ਆ। ਜਾਂ ਗੈਤੀ ਗਿਆ।
ਤਿੰਨ ਚਾਰ ਦਿਨ ਤੋਂ ਬੜੀ ਦਿੱਕਤ ਆ ਰਹੀ ਸੀ, ਗੰਦਾ ਪਾਣੀ ਆ ਰਿਹਾ ਸੀਗਾ। ਕੌਂਸਲਰ ਸਾਹਿਬ ਵੱਲੋਂ ਆਪ ਖੜ ਕੇ ਬਾਰਾਂ ਵੱਜ ਕੇ ਗਿਆਰਾਂ ਮਿੰਟ ਹੋਏ ਜੀ। ਦੇਖੋ, ਕੌਂਸਲਰ ਸਾਹਿਬ ਆਪ ਇੰਸਪੈਕਸ਼ਨ ਕਰਨ ਆਏ ਨੇ ਮੌਕੇ ਤੇ। ਵਾਰਡ ਨੰਬਰ ਚੁਰਾਨਵੇਂ, ਸਾਧੂ ਆਸ਼ਰਮ ਵਾਲੀ ਗਲੀ, ਤੀਹ ਫੁੱਟੀ ਰੋਡ।